ਆਇਆ ਦਾਦਾ, ਰੋਟੀ ਖਾਈਏ।
ਮੇਰੇ ਯਾਰ ਕਾਲਜੇ ਤੇ ਰੋਟੀ ਖੜੀ ਰਹਿੰਦੀ ਹੈ ਯਾਰ, ਮੈਨੂੰ ਤਾਂ ਭੁੱਖ ਨਹੀਂ, ਤੂੰ ਹੀ ਖਾ ਲਾ ਯਾਰ।
ਆਇਆ ਫਿਰ ਤੈਨੂੰ ਮੱਘਰ ਤੋਂ ਦੇਸੀ ਦਵਾਈ ਦਵਾ ਕੇ ਲਿਆਵਾਂ, ਫਿਰ ਮੈਂ ਵੀ ਫੇਰ ਹੀ ਖਾਊਂਗਾ।
ਆ ਚੱਲ ਗਏ, ਆ ਜਾ। ਆ ਜਾ।
ਆਓ ਭਾਈ, ਕਿਵੇਂ ਆ ਗਏ?
ਬਾਬਾ, ਮੇਰੇ ਦਾਦੇ ਦੇ ਨਾ ਕਾਲਜੇ ਤੇ ਜਦੋਂ ਇਹ ਰੋਟੀ ਖਾਂਦਾ, ਉੱਥੇ ਖੜੀ ਰਹਿੰਦੀ ਐ।
ਅੱਛਾ, ਇੱਥੇ ਹੀ ਖੜੀ ਰਹਿੰਦੀ ਹੈ?
ਹਾਂ, ਕਾਲਜੇ ਦੀ ਖੜੀ ਰਹਿੰਦੀ ਹੈ।
ਹੌਲੀ ਹੌਲੀ ਗਾਹਾਂ ਜਾਂਦੀ ਹੈ ਦੋ ਤਿੰਨ ਘੰਟਿਆਂ 'ਚ।
ਹਾਂ।
ਇੱਥੇ ਉਬਲੀ ਜਾਂਦੀ ਹੈ।
ਹਾਂ, ਉਬਲੀ ਜਾਂਦੀ ਹੈ, ਹਾਜ਼ਮੇ ਜਿਹੇ ਨਹੀਂ ਆਉਂਦੀ।
ਹਾਂ, ਹਾਜ਼ਮੇ ਨਹੀਂ ਹੁੰਦੀ। ਕਿੰਨਾ ਕੁ ਟਾਈਮ ਹੋ ਗਿਆ?
ਹੋ ਗਿਆ ਮਹੀਨਾ ਕੁ ਹੋ ਗਿਆ ਯਾਰ।
ਮਹੀਨਾ ਕੁ ਹੋਇਆ?
ਹਾਂ।
ਕੋਈ ਨਾ, ਤੈਨੂੰ ਚੀਜ਼ ਦੱਸਦਾ, ਐਦੂ ਬਾਅਦ ਤੇਰੇ ਕਾਲਜੇ ਤੇ ਰੋਟੀ ਨਹੀਂ ਖੜਦੀ, ਠੀਕ ਹੈ?
ਅੱਛਾ।
ਆਹ ਵਰਤੀ। ਤੂੰ ਕੀ ਕਰਨਾ ਹੈ, ਵੀਹ ਗ੍ਰਾਮ ਤਾਂ ਸੌਂਫ ਲੈ ਲੈਣੀ ਹੈ ਤੇ ਵੀਹ ਗ੍ਰਾਮ ਕਾਲੀ ਮਿਰਚ, ਠੀਕ ਹੈ, ਤੇ ਵੀਹ ਗ੍ਰਾਮ ਖਸਖਸ
ਅੱਛਾ। ਅੱਛਾ। ਹਾਂ।
ਖਸ ਖਸ।
ਤੇ ਦਸ ਗ੍ਰਾਮ ਮਿਸ਼ਰੀ, ਦਸ ਗ੍ਰਾਮ ਜੀਰਾ, ਠੀਕ ਹੈ, ਤੇ ਦਸ ਗ੍ਰਾਮ ਹਰੀ ਇਲਾਇਚੀ ਲੈ ਲੈਣੀ ਹੈ ਤੇ ਦਸ ਗ੍ਰਾਮ ਸੈਂਧਾ ਨਮਕ, ਜਿਹੜਾ ਲਾਲ ਜਿਹੇ ਰੰਗ 'ਚ ਹੁੰਦਾ ਥੋੜ੍ਹਾ ਜਿਹਾ, ਠੀਕ ਹੈ?
ਮਿਸਰੀ। ਅੱਛਾ। ਅੱਛਾ। ਹਾਂ ਹਾਂ ਹਾਂ।
ਹਾਂ, ਤੇ ਇਹਨੂੰ ਸਾਰੀਆਂ ਚੀਜ਼ਾਂ ਮਿਕਸ ਕਰਕੇ ਨਾ ਇੱਕ ਚਮਚ ਰੋਟੀ ਤੋਂ ਦਸ ਪੰਦਰਾਂ ਮਿੰਟ ਬਾਅਦ ਪਾਣੀ ਨਾਲ ਲੈ ਲਿਆ ਕਰੀ।
ਹਾਂ।
ਕਦੇ ਵੀ ਤੇਰੇ ਰੋਟੀ ਕਾਲਜੇ ਤੇ ਨਹੀਂ ਖੜਦੀ, ਨਾ ਪਚਣ ਵਾਲੀ ਜਾਂ ਗੈਸ ਦੀ ਸ਼ਿਕਾਇਤ ਆਵੇ ਕਦੇ ਵੀ ਤੈਨੂੰ।
ਅੱਛਾ। ਅੱਛਾ।
ਐਂ ਹੁੰਦਾ ਨਾ ਵੀ ਰੋਟੀ ਇੱਥੇ ਹੀ ਖੜੀ ਰਹਿੰਦੀ ਹੈ, ਕਦੇ ਵੀ ਸ਼ਿਕਾਇਤ ਨਹੀਂ ਆਉਂਦੀ।
ਹਾਂ।
ਰੋਜ਼ ਇਹ ਸਟਾਰਟ ਕਰਦੀ, ਠੀਕ ਹੈ?
ਠੀਕ ਹੈ, ਪਰਚੀ ਬਣਾ।
ਪਰਚੀ ਬਣਾ ਦਿੰਦਾ ਤੈਨੂੰ ਮੈਂ। ਆ ਲੈ, ਵੀਹ ਗ੍ਰਾਮ ਤਾਂ ਸੌਂਫ, ਹਾਂ, ਤੇ ਵੀਹ ਗ੍ਰਾਮ ਕਾਲੀ ਮਿਰਚ, ਠੀਕ ਹੈ, ਤੇ ਵੀਹ ਗ੍ਰਾਮ ਖਸਖਸ,
ਵੀਹ ਗ੍ਰਾਮ ਸੌ ਖਸ ਖਸ। ਖਸ ਖਸ। बीस ग्राम खसखस, दस ग्राम मिश्री,
ਦਸ ਗ੍ਰਾਮ ਮਿਸ਼ਰੀ, ਦਸ ਗ੍ਰਾਮ ਜੀਰਾ, ਦਸ ਗ੍ਰਾਮ ਇਲਾਇਚੀ ਛੋਟੀ, ਠੀਕ ਹੈ, ਤੇ ਦਸ ਗ੍ਰਾਮ ਸੈਂਧਾ ਨਮਕ।
जीरा, ਇਲਾਇਚੀ, ਸੈਂਧਾ ਨਮਕ ਲਾਲ ਲਾਲ
ਸਾਰੀਆਂ ਚੀਜ਼ਾਂ ਮਿਕਸ ਕਰ ਲਈ, ਪਾਊਡਰ ਬਣਾ ਲਈ।
ਲਾਲ ਲਾਲ।
ਹਾਂ, ਅੱਧਾ ਚਮਚ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਪਾਣੀ ਨਾਲ
ਦੁੱਧ ਨਾਲ ਕੇ।
ਠੀਕ ਹੈ।
ਪਾਣੀ ਨਾਲ ਪਾਣੀ ਨਾਲ ਲੈ ਲਈ, ਠੀਕ ਹੈ? ਤਾਂ ਪਹਿਲੇ ਦਿਨ ਤੋਂ ਹੀ ਤੈਨੂੰ ਰਿਜ਼ਲਟ ਮਿਲ ਜਾ ਮਿਲ ਜੂਗਾ ਤੇ ਦੋ ਤਿੰਨ ਵਾਰੀ ਇੰਨਾ ਨੁਸਖਾ ਲਿਆ ਕੇ ਰਿਪੀਟ ਕਰ ਲਈ, ਕਦੇ ਵੀ ਜ਼ਿੰਦਗੀ ਭਰ ਤੇਰੇ ਕਾਲਜੇ ਤੇ ਰੋਟੀ ਨਹੀਂ ਖੜਦੀ, ਠੀਕ ਹੈ?
ਠੀਕ ਹੈ, ਠੀਕ ਹੈ।
ਤੇ ਤੇਰੇ ਹੋਰ ਹੋਏ ਕੋਈ ਆਂਢ ਗੁਆਂਢ 'ਚ ਲਿਹਾਜੀ ਹੁੰਦਾ ਕੋਈ, ਬਹੁਤ ਨੂੰ ਪ੍ਰੋਬਲਮ ਹੁੰਦੀ ਹੈ ਇਹ, ਰੋਟੀ ਇੱਥੇ ਖੜੀ ਰਹਿੰਦੀ ਹੈ, ਇੱਥੇ ਨਹੀਂ ਟੱਪਦੀ, ਦੋ ਦੋ ਤਿੰਨ ਤਿੰਨ ਘੰਟੇ ਰੋਟੀ ਕੀ ਚਾਹ ਪਾਣੀ ਪੀਂਦੇ, ਉਹ ਵੀ ਕਾਲਜੇ ਤੇ ਖੜਾ ਰਹਿੰਦਾ, ਠੀਕ ਹੈ?
ਹਾਂ।
ਉਹਨਾਂ ਨੂੰ ਵੀ ਦੱਸਦੀ ਤਾਂ ਤੁਸੀਂ ਦੇਖੋਗੇ ਪਹਿਲੇ ਦਿਨ ਹੀ ਤੈਨੂੰ ਰਿਜ਼ਲਟ ਮਿਲ ਜੂ, ਦੁਬਾਰੇ ਕਦੇ ਕਾਲਜੇ ਤੇ ਰੋਟੀ ਨਹੀਂ ਖੜਦੀ ਤੇਰੇ।
ਠੀਕ ਹੈ।
ਦੱਸ ਨਹੀਂ ਜ਼ਰੂਰ, ਲਿਖਤ ਸਾਂਭ ਕੇ ਰੱਖ ਲਈ ਇਹ, ਠੀਕ ਹੈ?
ਦੱਸ ਦੱਸ।
ਬਹੁਤ ਵਧੀਆ ਚੀਜ਼ ਦੱਸੀ ਹੈ ਤੈਨੂੰ। ਕਾਲਜੇ ਵਾਲੀ ਰੋਟੀ ਦਾ ਬਹੁਤ ਵਧੀਆ ਦੱਸਦਾ ਇਹ, ਠੀਕ ਹੈ? ਤਾਂ ਇਹ ਵਰਤੇਗਾ, ਰਿਜ਼ਲਟ ਪੂਰਾ ਮਿਲੂਗਾ। ਬਹੁਤ ਵਧੀਆ ਚੀਜ਼ ਹੈ ਇਹ, ਰੋਟੀ ਤੋਂ ਬਾਅਦ ਲੈਣੀ ਹੈ, ਠੀਕ ਹੈ? ਇੱਕ ਚਮਚ ਲੈ ਲਿਆ ਕਰੀ ਤੜਕੇ ਹੱਥ ਨੇ, ਪਹਿਲੇ ਦਿਨ ਹੀ ਤੈਨੂੰ ਰਿਜ਼ਲਟ ਮਿਲ ਜੂਗਾ। ਤੇ ਦੋ ਤਿੰਨ ਵਾਰੀ ਰਿਪੀਟ ਕਰ ਲੈਣਾ ਇਹ, ਦੁਬਾਰੇ ਬਣਾ ਬਣਾ ਕੇ ਖਾ ਲਈ, ਤੇ ਕਦੇ ਜ਼ਿੰਦਗੀ ਭਰ ਹੀ ਤੇਰੇ ਕਾਲਜੇ ਤੇ ਰੋਟੀ ਨਹੀਂ ਖੜਦੀ। ਐਡੀ ਵਧੀਆ ਚੀਜ਼ ਦਿੱਤੀ ਹੈ ਤੈਨੂੰ, ਬਹੁਤ ਵਧੀਆ ਚੀਜ਼ ਹੈ, ਠੀਕ ਹੈ? ਵਰਤੇਗਾ, ਰਿਜ਼ਲਟ ਜ਼ਰੂਰ ਮਿਲੂਗਾ। ਇਹ ਬਹੁਤ ਵਧੀਆ ਚੀਜ਼ ਦਿੱਤੀ ਹੈ।